ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹੀਨੇ ਦਾ ਪਹਿਲਾ ਦਿਨ, ਜਿਹਨੂੰ ਸਾਡੇ ਬਜ਼ੁਰਗ ਦਾਨੇ ਗੁਰਮੁਖ ਸੰਗਰਾਂਦ ਦਾ ਨਾਮ ਦਿੰਦੇ ਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਜਿੱਥੇ ਹੋਰ ਸਾਨੂੰ ਗੁਰਸਿੱਖੀ ਵਿੱਚ ਬਖਸ਼ਿਸ਼ਾਂ ਕੀਤੀਆਂ, ਉੱਥੇ ਕਿਸੇ ਸਿੱਖ ਨੂੰ ਵਹਿਮ ਭਰਮ ਦੇ ਵਿੱਚ ਪੈ ਕੇ ਕਿਸੇ ਕੋਲ ਹੋਰ ਜਾਣ ਦੀ ਲੋੜ ਨਾ ਪਵੇ। ਸਤਿਗੁਰੂ ਜੀ ਨੇ ਤੁਖਾਰੀ ਰਾਗ ਵਿੱਚ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਨੇ barah maha ਉਚਾਰਿਆ। ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਬੇਨਤੀ ਕਰਨ ਤੋਂ ਸਤਿਗੁਰੂ ਮਹਾਰਾਜ ਨੇ ਆ ਮੰਜੀ ਸਾਹਿਬ ਦੀਵਾਨ ਹਾਲ ਦੇ ਨਾਲ ਹੀ ਦਰਬਾਰ ਸਾਹਿਬ ਵਾਲੇ ਪਾਸੇ ਸੰਗਮਰਮਰ ਦੀ ਤੁਸੀਂ ਪਾਲਕੀ ਸਾਹਿਬ ਦੇ ਸਥਾਨ ਦੇ ਦਰਸ਼ਨ ਕਰਦੇ ਹੋ। ਇੱਥੇ ਬੈਠ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮਾਝ ਰਾਗ ਦਾ ਇਹ barah maha, ਜਿਹਦੀ ਪੌੜੀ ਅੰਮ੍ਰਿਤ ਵੇਲੇ ਹੁਕਮਨਾਮੇ ਨਾਲ ਸਰਵਣ ਕੀਤੀ, ਹੁਣ ਵਿਚਾਰ ਸਰਵਣ ਕਰਨੀ ਹੈ, ਇਹ ਉਚਾਰਨ ਕੀਤਾ। ਇਹ ਅੱਜ ਦਾ ਜਿਹੜਾ ਮਹੀਨਾ ਆਰੰਭ ਹੋ ਰਿਹਾ ਹੈ, ਇਹ ਗ੍ਰੀਸ਼ਮ ਰੁੱਤ ਦਾ ਦੂਜਾ ਮਹੀਨਾ ਹੈ। ਆਓ ਜੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰ ਰਹੇ, ਸਰਵਣ ਕਰੀਏ।
ਵਾਹਿਗੁਰੂ ਸਾਹਿਬ ਜੀ। ਆਸਾੜ ਤਪੰਦਾ ਤਿਸ ਲੱਗੈ।
ਆਸਾੜ ਸ਼ਬਦ ਸਤਿਗੁਰੂ ਜੀ ਨੇ ਉਚਾਰਨ ਕੀਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਸਾੜ ਕਿਹਾ, ਅਸੀਂ ਇਸ ਨੂੰ ਭਾਵੇਂ ਹੋਰ ਨਾਮ ਨਾਲ ਬਣਾਉਣੇ ਆ, ਅਸੀਂ ਜੇਠ ਤੋਂ ਬਾਅਦ ਹਾੜ ਕਹਿੰਦੇ ਆ। ਮਹਾਰਾਜ ਕਹਿੰਦੇ ਆਸਾੜ, ਆਸਾੜ, ਸਾੜ, ਬਹੁਤਾ ਸਾੜ ਪੈਂਦਾ, ਬਹੁਤੀ ਅੱਗ ਪੈ ਰਹੀ ਆ। ਸਾਰੇ ਜੀ ਜੰਤ ਨਦੀਆਂ ਨਾਲਿਆਂ ਦੇ, ਤਲਾਬਾਂ ਦੇ ਪਾਣੀ ਦੇ ਜਿਹੜੇ ਸਰੋਤ ਨੇ ਸੁੱਕ ਰਹੇ ਆ, ਪਾਣੀ ਘਟ ਰਿਹਾ, ਜੀ ਜੰਤ ਦੁਖੀ ਹੋ ਰਹੇ ਆ, ਇਹ ਬਹੁਤਾ ਸਾੜ ਪੈ ਰਿਹਾ। ਕਹਿੰਦੇ ਮਹਾਰਾਜ ਬਹੁਤ ਤਪਦਾ ਹੈ ਇਹ ਮਹੀਨਾ, ਬਹੁਤ ਦੁੱਖ ਦਿੰਦਾ ਹੈ। ਸਤਿਗੁਰੂ ਜੀ ਕਹਿੰਦੇ ਆਸਾੜ ਤਪੰਦਾ ਤਿਸ ਲੱਗਾ ਹੈ, ਇਹ ਭਾਈ ਤਪਦਾ ਉਹਨਾਂ ਨੂੰ ਲੱਗਦਾ।
ਹਰ ਨਾਹੁ ਨਾ ਜਿੰਨਾ ਪਾਸ।
ਮਹਾਰਾਜ ਰੂਪਕ ਅਲੰਕਾਰ ਦੁਆਰਾ ਸਮਝਾਉਂਦੇ ਆ, ਜਿਵੇਂ ਇੱਕ ਜੀਵ ਇਸਤਰੀ, ਉਹਦਾ ਪਤੀ ਜਵਾਨੀ ਦੇ ਵਿੱਚ ਕੋਲ ਨਾ ਹੋਵੇ, ਵਿਦੇਸ਼ ਹੋਵੇ, ਉਹਦੇ ਸਾਰੇ ਸ਼ਿੰਗਾਰ ਕੀਤੇ ਹੋਣ, ਪਰ ਸ਼ਿੰਗਾਰ ਕੀਤੇ ਹੋਏ ਸਾਰੇ ਨਿਹਫਲ ਨੇ ਜਿੰਨਾ ਚਿਰ ਉਹਦਾ ਪਤੀ ਵੇਖਣ ਵਾਲਾ ਕੋਲ ਨਹੀਂ ਹੈ। ਉਹ ਤੜਫਦੀ ਹੈ, ਸੁਹਾਗਣਾਂ ਨੂੰ ਵੇਖ ਕੇ ਦੁਖੀ ਹੁੰਦੀ ਹੈ, ਉਹਦਾ ਜਿਵੇਂ ਚਿੱਤ ਅਸ਼ਾਂਤ ਹੈ ਸੁਹਾਗਣ ਦਾ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਿਹੜੇ ਜੀਵ ਜਿਨ੍ਹਾਂ ਦਾ ਪਰਮਾਤਮਾ ਪਤੀ ਨਹੀਂ ਪ੍ਰਾਪਤ ਹੈ, ਉਹਨਾਂ ਦਾ ਜਿਹੜਾ ਹਿਰਦਾ ਗਾ ਵਿਰਹਾ ਦੇ ਵਿੱਚ ਤਪਦਾ ਸੜਦਾ।
ਜਗ ਜੀਵਨ ਪੁਰਖ ਤਿਆਗ ਕੈ।
ਜਿਹੜੇ ਭਾਈ ਜੀਵ ਜਗਤ ਦੇ ਜੀਵਨ, ਜਗਤ ਦਾ ਆਸਰਾ ਰੂਪ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਛੱਡ ਕਰਕੇ
ਮਾਨਸ ਸੰਦੀ ਆਸ।
ਕਿਸੇ ਬੰਦੇ ਦੀ ਆਸ ਰੱਖਦੇ ਆ। ਆਪਾਂ ਸੰਸਾਰੀਆਂ ਦੀ ਆਸ ਰੱਖਦੇ ਆ ਨਾ ਵੀ ਫਲਾਨਾ ਮੇਰਾ ਫਲਾਨਾ ਅਫਸਰ ਲੱਗਿਆ, ਫਲਾਨੇ ਸਰਕਾਰ 'ਚ ਉਹਦਾ ਹੱਥ ਪੈਂਦਾ ਜਾਂ ਉਹ ਸਰਕਾਰ ਵਿੱਚ ਹੈ। ਇਸ ਤਰ੍ਹਾਂ ਬੰਦੇ ਤੇ ਆਸ ਰੱਖ ਦਿੰਦੇ ਆ, ਸਤਿਗੁਰੂ ਦੀ ਆਸ ਨਹੀਂ ਰੱਖਦੇ। ਮਹਾਰਾਜ ਕਹਿੰਦੇ ਭਾਈ ਜਿਹੜੇ ਮਨਮੁਖ ਬੰਦੇ ਦਾ ਬੰਦਾ ਸਤਿਗੁਰੂ ਨੂੰ ਛੱਡ ਕੇ ਹੋਰਾਂ ਬੰਦਿਆਂ ਤੇ ਆਸ ਰੱਖਦਾ ਏ,
ਦੋਇ ਭਾਏ ਵਿਗੁਚੀਐ।
ਇਉਂ ਜਿਹੜੇ ਦੁਬਿਧਾ ਵਿੱਚ ਪਏ ਹੋਏ ਨੇ ਉਹ ਖੁਆਰ ਹੁੰਦੇ ਆ। ਉਹਨਾਂ ਨੂੰ ਮਹਾਰਾਜ ਕਹਿੰਦੇ ਭਾਈ ਕਿਤੇ ਟਿਕਾ ਨਹੀਂ ਮਿਲਦਾ, ਖੁਆਰੀ ਪ੍ਰਾਪਤ ਹੁੰਦੀ ਆ। ਇਸ ਲਈ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਕਾਹੂ ਲਾ ਪਾਹਨ ਪੂਜ ਧਰਿਓ ਸਿਰ, ਕਾਹੂ ਲਾ ਲਿੰਗਰ ਲੜਕਾਇਓ, ਕਾਹੂ ਲਖਿਓ ਹਰ ਬਾਚੀ ਦਿਸ਼ਾ ਮਹਿ, ਕਾਹੂ ਪਸ਼ਾਕ ਸੀਸ ਨਿਵਾਇਓ, ਕੋ ਬੁਤਾਨ ਕੋ ਪੂਜਤ ਹੈ ਪਸ, ਕੋ ਮਿਰਤਾਨ ਕੋ ਪੂਜਨ ਧਾਇਓ, ਕੂਰ ਕਿਰਿਆ ਉਰਜਿਓ ਸਭੇ ਜਗ, ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਉਹ ਵਾਹਿਗੁਰੂ ਦਾ ਭੇਦ ਨਹੀਂ ਪਾਇਆ, ਵਾਹਿਗੁਰੂ ਨੂੰ ਸਤਿਗੁਰੂ ਨੂੰ ਛੱਡ ਕੇ ਹੋਰ ਬੰਦਿਆਂ ਦੀ ਆਸ ਰੱਖੀ ਆ।
ਗਲ ਪਈ ਸੋ ਜਮ ਕੀ ਫਾਸ।
ਅਖੀਰ ਜਦੋਂ ਸਤਿਗੁਰੂ ਦਾ ਆਸਰਾ ਨਹੀਂ ਲਿਆ, ਵਾਹਿਗੁਰੂ ਦਾ ਆਸਰਾ ਨਹੀਂ ਤੱਕਿਆ, ਬੰਦੇ ਦਾ ਆਸਰਾ ਤੱਕਿਆ, ਜਦੋਂ ਜਮਾਂ ਦੀ ਫਾਹੀ ਗਲ 'ਚ ਪੈਂਦੀ ਹੈ, ਉੱਥੇ ਕੋਈ ਸਹਾਇਤਾ ਨਹੀਂ ਕਰ ਸਕਦਾ। ਇੱਕ ਸਤਿਗੁਰੂ ਹੀ ਹੈ ਨਾ ਉੱਥੇ ਸਹਾਈ ਹੋ ਸਕਦੇ। ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹੀ, ਉਥੈ ਤੇਰੀ ਰੱਖ ਅਗਨੀ ਉਦਰ ਮਾਹੇ, ਸੁਣ ਕੈ ਜਮ ਕੈ ਦੂਤ ਨਾਹੀ ਤੇਰਾ ਛੱਡ ਜਾਹੇ। ਜਦੋਂ ਸੁਣਦੇ ਆ ਵੀ ਇਹ ਤਾਂ ਗੁਰੂ ਨਾਨਕ ਦਾ ਸਿੱਖ, ਉਹ ਛੱਡ ਜਾਂਦੇ ਆ। ਜਮ ਲਜਾਏ ਕਰ ਭਾਗਾ, ਜਦੋਂ ਸਿੱਖ ਕਹਿੰਦਾ ਵਾਹਿਗੁਰੂ, ਉਸ ਵੇਲੇ ਜਿਹੜੇ ਜਮਦੂਤ ਨੇ ਲੱਜਾਏ ਕਰ ਭਾਗਾ, ਲੱਜਤ ਹੋ ਕੇ ਸ਼ਰਮਿੰਦਾ ਹੋ ਕੇ ਛੱਡ ਜਾਂਦੇ ਆ। ਪਰ ਜਿਹੜੇ ਮਨਮੁਖ ਨੇ ਉਹਨਾਂ ਦੇ ਗਲ 'ਚ ਜਮਾਂ ਦੀ ਫਾਹੀ ਪੈਂਦੀ ਆ।
ਜੇਹਾ ਬੀਜੈ ਸੋ ਲੁਣੈ।
ਇਹ ਤਾਂ ਭਾਈ ਕਰਮਾਂ ਸੰਦੜਾ ਖੇਤ ਆਗਾ। ਮਹਾਰਾਜ ਕਹਿੰਦੇ ਜਿਹੋ ਜਿਹਾ ਕੋਈ ਬੀਜ ਬੀਜਦਾ, ਜਿਵੇਂ ਭਗਤ ਫਰੀਦ ਜੀ ਨੇ ਕਿਹਾ ਲੋੜਾ ਦਾਖ ਬਜੌਰੀਆਂ, ਕਹਿੰਦੇ ਬਜੌਰ ਸ਼ਹਿਰ ਦੀਆਂ ਜਿਹੜੀਆਂ ਦਾਖਾਂ ਨੇ ਬੜੀਆਂ ਚੰਗੀਆਂ ਮੰਨੀਆਂ। ਬਜੌਰ ਦੀਆਂ ਦਾਖਾਂ ਚਾਹੁੰਦਾ ਹੈਗਾ ਵੀ ਬਜੌਰ ਦੇ ਇਲਾਕੇ ਦੀਆਂ ਦਾਖਾਂ ਮਿਲਣ, ਪਰ ਬੀਜ ਕਿਹੜਾ ਬੀਜਦਾ? ਕਿੱਕਰ ਬੀਜਾ ਜੱਟ, ਕਿੱਕਰ ਦੇ ਬੀਜ ਬੀਜ ਰਿਹਾ। ਹੰਢਾ ਉੱਨ ਕਤਾਏ ਦਾ ਪੈਂਦਾ ਲੋੜਾ ਪੱਟ। ਚਾਹੁੰਦਾ ਤਾਂ ਹੈ ਕਿ ਰੇਸ਼ਮੀ ਬਸਤਰ ਪਹਿਨਾਂ, ਪਰ ਕੱਤ ਰਿਹਾ ਸੂਤ। ਇਹ ਕਿਵੇਂ ਹੋ ਸਕਦਾ? ਕਰ ਤੇ ਲੈ ਤਾਂ ਰਿਹਾ ਰਿਸ਼ਵਤਾਂ, ਝੂਠ ਬੋਲ ਰਿਹਾ, ਪਰਾਇਆ ਹੱਕ ਖਾ ਰਿਹਾ, ਦੂਜੇ ਦੀਆਂ ਜ਼ਮੀਨਾਂ ਹੜੱਪਣੀਆਂ, ਜੋ ਦੂਜਿਆਂ ਦੇ ਪਲਾਟ ਹੜੱਪਣੇ, ਦੂਜਿਆਂ ਦੀਆਂ ਜਗ੍ਹਾ ਹੜੱਪਣੀਆਂ, ਭਰਾ ਭਰਾ ਦੀ ਜਗ੍ਹਾ ਹੜੱਪ ਰਿਹਾ।
ਹੱਕ ਖਾ ਰਿਹਾ ਦੂਸਰੇ ਦਾ, ਤੇ ਫਿਰ ਕਹਿੰਦਾ ਜੀ ਸਾਡੇ ਘਰ ਵਿੱਚ ਸ਼ਾਂਤੀ ਨਹੀਂ ਹੈ, ਸਾਡੇ ਘਰ 'ਚੋਂ ਰੋਗ ਨਹੀਂ ਜਾਂਦੇ, ਸਾਡੇ ਘਰ 'ਚੋਂ ਕਲੇਸ਼ ਨਹੀਂ ਜਾਂਦੇ। ਉਹ ਜਿਹੜਾ ਪਰਾਇਆ ਹੱਕ ਆਇਆ, ਉਹ ਦੂਜੇ ਦਾ ਹੱਕ ਆਇਆ, ਉਹਨੇ ਤੇਰਾ ਵੀ ਲੈ ਜਾਣਾ, ਉਹਨੇ ਤੇਰਾ ਵੀ ਨਹੀਂ ਰਹਿਣ ਦੇਣਾ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਜਿਹਾ ਬੀਜੈ, ਜਿਹੜਾ ਬੀਜ ਬੀਜੇਗਾ, ਜੇ ਕੱਦੂਆਂ ਦੇ ਵੱਲ ਦਾ ਬੀਜ ਬੀਜਿਆ ਉੱਥੇ ਤੋਰੀਆਂ ਨਹੀਂ ਲੱਗਣੀਆਂ, ਕੱਦੂ ਹੀ ਲੱਗਣੇ ਆ। ਜੇ ਤੂੰ ਕਵੇਂ ਕਿ ਮੈਂ ਇਮਲੀ ਦਾ ਬੂਟਾ ਬੀਜਿਆ ਤੇ ਅੰਬ ਲੱਗਣੇ, ਹੋ ਸਕਦਾ ਕਦੇ? ਉਹ ਜਿਹੜਾ ਬੀਜ ਬੀਜੇਗਾ ਉਹੀ ਹੋਣਾ। ਜੇ ਵਾਹਿਗੁਰੂ ਦਾ ਬੀਜ ਬੀਜਿਆ ਤਾਂ ਵਾਹਿਗੁਰੂ ਨੇ ਮੁਕਤੀ ਵੀ ਬਖਸ਼ਣੀ ਆ, ਜੇ ਪਾਪ ਕਰੇਗਾ ਉਹਦਾ ਪਾਪ ਦਾ ਫਲ ਭੋਗਣਾ ਪੈਣਾ। ਇਸ ਲਈ ਸਤਿਗੁਰੂ ਕਹਿੰਦੇ ਭਾਈ ਕਰਮਾ ਸੰਦੜਾ ਖੇਤ ਆ, ਜਿਹੋ ਜਿਹਾ ਬੀਜ ਬੀਜਦਾ ਕੋਈ ਲੁਣਾ ਵੱਢਣਾ ਪੈਂਦਾ।
ਮੱਥੈ ਜੋ ਲਿਖ ਆਸ।
ਫਿਰ ਜੋ ਤੂੰ ਕਿਰਤ ਕਰਮ ਕੇ ਵਿਛੋੜੇ ਕੀਤੇ ਹੋਏ ਜਿਹੜੇ ਕਰਮ ਨੇ ਸੰਚਿਤ ਕੀਤੇ ਆ, ਫਿਰ ਉਹ ਪ੍ਰਲਬਧ ਦਾ ਰੂਪ ਧਾਰ ਕੇ ਤੇਰੇ ਮੱਥੇ ਤੇ ਸਭਨਾ ਲਿਖਿਆ ਬੁੜੀ ਕਲਾਮ। ਉਹ ਲੇਖ ਲਿਖੇ ਹੋਏ ਤੂੰ ਨਾਲ ਲੈ ਕੇ ਪੈਦਾ ਹੋਇਆ ਹੈ, ਉਹਨਾਂ ਦੇ ਅਨੁਸਾਰ ਸਤਿਗੁਰੂ ਕਹਿੰਦੇ ਲੁਣਾ ਭੋਗ ਭੋਗਣਾ ਦੁੱਖ ਤੇ ਸੁੱਖ ਦੇ।
ਰੈਣ ਵਿਹਾਣੀ ਪਛਤਾਣੀ।
ਇਹ ਜੀਵਨ ਰੂਪੀ ਜਿਹੜੀ ਰਾਤ ਹੈ ਪਛਤਾਉਂਦਿਆਂ ਲੰਘ ਗਈ। ਜਿਵੇਂ ਸੁਹਾਗਣ ਪਤੀ ਕੋਲ ਨਾ ਹੋਵੇ ਪਛਤਾਉਂਦਿਆਂ ਰਾਤ ਲੰਘ ਗਈ, ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜੀਵ ਰੂਪੀ ਇਸਤਰੀ ਦੁਬਿਧਾ ਦੇ ਵਿੱਚ ਪਿਆ ਹੋਇਆ ਜੀਵ ਇਉਂ ਪਛਤਾਉਂਦਾ ਜਦੋਂ ਜਿਸ ਵੇਲੇ ਮੌਤ ਰੂਪੀ ਕਾਲ ਰੂਪੀ ਸਵੇਰ ਸੂਰਜ ਚੜ੍ਹਦਾ,
ਉੱਠ ਚੱਲੀ ਗਈ ਨਿਰਾਸ।
ਜਿਸ ਵੇਲੇ ਜੀਵ ਨੂੰ ਫਿਰ ਜਮਦੂਤ ਉਠਾਉਂਦੇ ਆ ਦੇਹ ਦੇ ਵਿੱਚੋਂ, ਪੌਣ ਦੀ ਗੰਢ ਖੋਲ੍ਹਦੇ ਆ ਨਾਭੀ ਦੇ ਵਿੱਚੋਂ, ਕਿਉਂਕਿ ਜਿਹੜਾ ਸਾਹ ਲੈਂਦੇ ਆ ਇਕੱਲਾ ਇਹ ਸਾਹ ਹੀ ਇਹਨੂੰ ਆਕਸੀਜਨ ਦਾ ਨਾਮ ਦੇ ਕੇ ਛੱਡ ਦਿੱਤਾ ਨਹੀਂ। ਇਹ ਪੰਜ ਤਰ੍ਹਾਂ ਦੀ ਪ੍ਰਾਣ, ਅਪਾਨ, ਵਿਆਨ, ਸਮਾਨ, ਇਹਦੇ ਵੱਖਰੇ ਵੱਖਰੇ ਕਿਸਮ ਨੇ। ਇਹ ਸਰੀਰ 'ਚ ਇਹਨਾਂ ਦੇ ਵੱਖਰੇ ਵੱਖਰੇ ਥਾਂ ਨੇ, ਇਹ ਵੱਖਰੇ ਵੱਖਰੇ ਕਰਮ ਕਰਦੀ ਹੈ ਪੌਣ। ਇੱਕ ਪੌਣ ਜਿਹੜੀ ਸਾਡੀ ਨਾਭੀ 'ਚ ਗੰਢ ਦਿੱਤੀ ਹੈ, ਜਿਸ ਵੇਲੇ ਉਹ ਨਾਭੀ ਵਾਲੀ ਗੰਢ ਖੋਲ੍ਹਦੀ ਹੈ ਫੇਰ ਵਿੱਚੋਂ ਸਾਹ ਨਿਕਲ ਜਾਂਦਾ, ਫਿਰ ਤਾਂ ਇਹ ਮੁਰਦਾ ਹੋ ਜਾਂਦਾ ਹੈ। ਇਸ ਕਰਕੇ ਜਿਸ ਵੇਲੇ ਉਹ ਜਮਦੂਤ ਫਿਰ ਗੰਢ ਖੋਲ੍ਹ ਦਿੰਦੇ ਆ ਪੌਣ ਦੀ, ਇਹਨੂੰ ਉਠਾ ਕੇ ਲੈ ਕੇ ਜਾਂਦੇ ਆ, ਉੱਠ ਚੱਲੀ ਗਈ। ਫਿਰ ਜੀਵ ਆਤਮਾ ਜਦੋਂ ਚਲੀ ਗਈ ਕਿਵੇਂ ਜਾਂਦੀ ਹੈ? ਨਿਰਾਸ਼। ਮਹਾਰਾਜ ਕਹਿੰਦਾ ਨਿਰਾਸ਼ ਹੋ ਕਰਕੇ ਪਛਤਾਉਂਦੀ ਜਾਂਦੀ ਆ।
ਜਿਨ ਕੋ ਸਾਧੂ ਭੇਟੀਐ।
ਜਿਨ੍ਹਾਂ ਨੂੰ ਭਾਈ ਸਾਧੇ ਹੋਏ ਮਨ ਵਾਲਾ ਪੂਰਾ ਸਤਿਗੁਰੂ ਪ੍ਰਾਪਤ ਹੁੰਦਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਜੈਸਾ ਪੂਰਾ ਗੁਰੂ ਮਿਲਦਾ।
ਸੋ ਦਰਗਹਿ ਹੋਏ ਖਲਾਸ।
ਉਹਨਾਂ ਨੂੰ ਫਿਰ ਜਮ ਲੈਣ ਨਹੀਂ ਆਉਂਦੇ, ਉਹ ਮੰਨਾ ਜਮ ਕਾ ਸਾਥ ਨਾ ਜਾਏ। ਉਹ ਬਚਨ ਮੰਨਣ ਵਾਲੇ ਗੁਰੂ ਦਾ ਜਮ ਦੇ ਨਾਲ ਨਹੀਂ ਜਾਂਦੇ, ਉਹਨਾਂ ਦਾ ਰਾਹ ਹੋਰ ਹੈ। ਉਹਨਾਂ ਦਾ ਧਰਮ ਰਾਏ ਜਿਹੜਾ ਹੈਗਾ ਉਹਦੇ ਕੋਲ ਲੇਖਾ ਨਹੀਂ ਹੈ। ਉਹ ਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਉਹਨਾਂ ਦਾ ਲੇਖਾ ਗੁਰੂ ਨਾਨਕ ਨਿਬੇੜ ਦਿੰਦੇ ਆ। ਧਰਮ ਰਾਏ ਦਰ ਕਾਗਦ ਫਾਰੇ, ਜੇ ਕੋਈ ਧਰਮ ਰਾਜਾ ਹੈਗਾ ਤਾਂਹੀਓ ਕਿਹਾ, ਜੇ ਕੋਈ ਲੇਖੇ ਦੇ ਕਾਗਜ਼ ਹੈਗੇ ਆ ਤਾਂਹੀਓ ਪਾੜੇ ਆ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਧਰਮਰਾਜ ਜਦੋਂ ਫਿਰ ਉਹ ਗੁਰਸਿੱਖ ਚੜ੍ਹਾਈ ਕਰਦਾ ਕਾਗਜ਼ ਪਾੜ ਦਿੰਦਾ ਵੀ ਇਹ ਤਾਂ ਗੁਰੂ ਨਾਨਕ ਦਾ ਹੈ, ਇਹਦਾ ਲੇਖਾ ਗੁਰੂ ਨਾਨਕ ਕੋਲੇ ਆ, ਇਹਦਾ ਲੇਖਾ ਸਤਿਗੁਰੂ ਨੇ ਸਮਝਣਾ ਹੈ, ਉਧਰ ਨਹੀਂ ਫਿਰ ਸਿੱਖ ਨੇ ਜਾਣਾ। ਇਸ ਲਈ ਜਨ ਕੋ ਸਾਧੂ ਭੇਟੀਐ ਸੋ ਦਰਗਾਹ ਹੋਏ ਖਲਾਸ। ਉਹ ਦਰਗਾਹ ਦੇ ਵਿੱਚ ਸੁਰਖਰੂ ਹੁੰਦੇ ਆ।
ਕਰ ਕਿਰਪਾ ਪ੍ਰਭ ਆਪਣੀ,
ਹੇ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਜੀ, ਆਪਣੀ ਪੂਰਨ ਕਿਰਪਾ ਕਰੋ।
ਤੇਰੇ ਦਰਸ਼ਨ ਹੋਏ ਪਿਆਸ।
ਹਾਂ, ਸਾਡੇ ਮਨ 'ਚ ਤੇਰੇ ਦਰਸ਼ਨਾਂ ਦੀ ਲਾਲਸਾ ਹੀ ਨਹੀਂ ਹੈ। ਕਦੇ ਕੀਤੀ ਹੈ ਅਰਦਾਸ ਵੀ ਸਤਿਗੁਰੂ ਦਰਸ਼ਨ ਹੋਣ? ਕਿਤੇ ਕੀਤੀ ਹੈ ਅਰਦਾਸ ਵੀ ਵਾਹਿਗੁਰੂ ਆਪਣਾ ਕਿਤੇ ਪ੍ਰਤੱਖ ਦਰਸ਼ਨ ਬਖਸ਼ੋ, ਜਾਂ ਕਿਤੇ ਸਵਪਨ ਦਰਸ਼ਨ ਬਖਸ਼ੋ, ਜਾਂ ਕਿਤੇ ਸਰਵਣ ਦਰਸ਼ਨ ਬਖਸ਼ੋ। ਜਿਵੇਂ ਭਗਤ ਜੀ ਕਹਿੰਦੇ, ਕਾਗਾ ਕਰੰਗ ਢੰਢੋਲਿਆ ਸਗਲਾ ਖਾਇਆ ਮਾਸ, ਇਹ ਦੋਇ ਨੈਣਾ ਮਤ ਸੋਹੋ ਪਿਰ ਦੇਖਣ ਕੀ ਆਸ। ਮਹਾਰਾਜ ਕਿਰਪਾ ਕਰੋ ਤੇਰੇ ਦਰਸ਼ਨਾਂ ਦੀ ਪਿਆਸਾ ਲੱਗ ਜਾਵੇ, ਤੇਰੇ ਦਰਸ਼ਨਾਂ ਦੀ ਇੱਛਾ ਜਾਗ ਪਵੇ, ਤੇਰੇ ਦਰਸ਼ਨਾਂ ਦੀ ਮੰਗ ਮੰਗੀਏ।
ਪ੍ਰਭ ਤੁਧ ਬਿਨ ਦੂਜਾ ਕੋ ਨਹੀਂ।
ਹੇ ਪ੍ਰਭੂ, ਇਹ ਅਕਾਲ ਪੁਰਖ ਵਾਹਿਗੁਰੂ, ਇਹ ਕਿਰਪਾ ਕਰ ਦਿਓ, ਮੇਰੇ ਅੰਦਰ ਇਹ ਦ੍ਰਿੜਤਾ ਬਖਸ਼ ਦਿਓ ਵੀ ਤੁਹਾਥੋਂ ਬਿਨਾਂ ਹੋਰ ਕੋਈ ਨਹੀਂ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਬਿਸਰ ਨਾ ਜਾਏ।
ਨਾਨਕ ਕੀ ਅਰਦਾਸ।
ਹੇ ਸਤਿਗੁਰੂ ਗੁਰੂ ਨਾਨਕ ਸਾਹਿਬ, ਮੇਰੇ ਤੁਹਾਡੇ ਚਰਨਾਂ ਵਿੱਚ ਇਹ ਅਰਦਾਸ ਹੈ, ਤੁਹਾਡੇ ਤੇ ਭਰੋਸਾ ਜਾਗ ਪਵੇ, ਤੁਹਾਡੇ ਤੇ ਭਰੋਸਾ ਬੱਝ ਜਾਵੇ।
ਆਸਾੜ ਸੁਹੰਦਾ ਤਿਸ ਲੱਗੈ,
ਆਰੰਭ ਚ ਕਿਹਾ ਸੀ ਆਸਾੜ ਤਪੰਦਾ ਤਿਸ ਲੱਗਾ, ਹੁਣ ਬਚਨ ਆਇਆ ਆਸਾੜ ਸੁਹੰਦਾ ਤਿਸ ਲੱਗਾ। ਸੁਖਦਾਈ ਇਹ ਜੀਵਨ ਰੂਪੀ ਆਸਾੜ ਦਾ ਮਹੀਨਾ, ਇਹ ਪ੍ਰਤੱਖ ਵੀ ਹਾੜ ਦਾ ਮਹੀਨਾ, ਮਹਾਰਾਜ ਕਹਿੰਦੇ ਉਹਨਾਂ ਨੂੰ ਸੁਖਦਾਈ ਸੋਹਣਾ ਚੰਗਾ ਲੱਗਦਾ।
ਜਿਸ ਮਨ ਹਰ ਚਰਨ ਨਿਵਾਸ।
ਜਿਨ੍ਹਾਂ ਦੇ ਮਨ ਵਿੱਚ ਮਹਾਰਾਜ ਕਹਿੰਦੇ ਹਰੀ ਵਾਹਿਗੁਰੂ ਦੇ ਚਿੱਤ ਚਰਨ ਨਾਮ, ਨਾਮ ਰੂਪੀ ਚਰਨ ਹਿਰਦੇ ਵਿੱਚ ਵਸ ਗਏ ਆ। ਸਾਰੀ ਗੱਲ, ਸਾਰਾ ਨਿਚੋੜ ਨਾਮ ਹੈ। ਜਿਹੜਾ ਭਾਈ ਸਤਿਗੁਰੂ ਦਾ ਨਾਮ ਜਪਦਾ ਹੈ, ਮਹਾਰਾਜ ਕਹਿੰਦੇ ਉਹ ਬਿਨਾਂ ਸੰਸੇ ਬਿਨਾਂ ਯਤਨ ਲੋਕ ਵੀ ਸੁਖੀ ਹੈ ਤੇ ਪਰਲੋਕ ਵੀ ਸੁਹੇਲਾ ਹੈ। ਜਿਹੜਾ ਨਾਮ ਨਹੀਂ ਜਪਦਾ ਉਹਨਾਂ ਦੇ ਬਾਬਤ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਉਹਨਾਂ ਦਾ ਤਾਂ ਨਾਮ ਵੀ ਲਿਆ ਪਾਪ ਹੈ। ਸੋ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।